ਅੱਜ ਦਾ ਜਿਹੜਾ ਇਹ ਅ, ਹੜਤਾਲ ਹੈ, ਅਸਲ ਵਿੱਚ ਅ, ਟ੍ਰੇਡ ਯੂਨੀਅਨ ਵੱਲੋਂ ਪੂਰੇ ਦੇਸ਼ ਦੀਆਂ ਦਸ ਟ੍ਰੇਡ ਯੂਨੀਅਨਸ ਜਿਹੜੀਆਂ ਨੇ ਅ, ਦੇਸ਼ ਵਿਆਪੀ, ਉਹਨਾਂ ਨੇ ਹੜਤਾਲ ਦਾ ਅੱਜ ਬਾਰਾਂ ਫਰਵਰੀ ਨੂੰ ਅ, ਸੱਦਾ ਦਿੱਤਾ ਹੋਇਆ ਸੀ, ਅ, ਜਿਹਦੇ ਵਿੱਚ ਅ, ਥੱਲੜੇ ਪੱਧਰ ਤੋਂ ਲੈ ਕੇ ਹਾਈ ਪੱਧਰ ਤੱਕ ਜਿਹੜੇ ਮੁਲਾਜ਼ਮ ਨੇ, ਬੈਂਕਾਂ ਵਾਲੇ ਵੀ ਨੇ, ਈਵਨ ਕਿ ਏਅਰਪੋਰਟ ਵਾਲੇ ਨੇ, ਰੇਲਵੇ ਵਾਲੇ ਨੇ ਅ, ਔਰ ਡਾਕ ਵਿਭਾਗ ਦੇ ਮੁਲਾਜ਼ਮ ਨੇ, ਟੀਚਰਸ ਨੇ, ਲਗਭਗ ਜਿਹੜੇ ਸਾਰੇ ਮੁਲਾਜ਼ਮ ਨੇ ਇਹਦੇ ਵਿੱਚ ਸ਼ਾਮਲ ਨੇ। ਔਰ ਇਹਦੀ ਹਮਾਇਤ ਵਾਸਤੇ ਜਿਹੜਾ ਹੈਗਾ ਇੱਕ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਵਿੱਚ ਹਮਾਇਤ ਦਿੱਤੀ ਹੈ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ, ਸਰਵ ਭਾਰਤ ਨੌਜਵਾਨ ਸਭਾ, Construction Worker and Labour Union ਔਰ ਹੋਰ ਜਿਹੜੀਆਂ ਅ, ਹੋ- ਅ, ਹਮਾਇਤੀ ਜਥੇਬੰਦੀਆਂ ਨੇ, ਅੱਜ ਅ, ਦਰਜਨਾਂ ਜਥੇਬੰਦੀਆਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਰਹੀਆਂ ਨੇ। ਔਰ ਇਸ ਧਰਨੇ ਦਾ ਜਿਹੜਾ ਮਕਸਦ ਹੈ, ਖਾਸ ਤੌਰ ਤੇ ਜਿਹੜੇ ਨਵੇਂ ਚਾਰ ਲੇਬਰ ਕੋਡ ਲਿਆਂਦੇ ਗਏ ਨੇ, ਭਾਵ ਪਹਿਲੇ ਜਿਹੜੇ ਸੀ ਉਹ ਦਰਜਨਾਂ ਕਾਨੂੰਨ ਉਹ ਭੰਗ ਕਰਕੇ, ਰਿਪੀਲ ਕਰਕੇ ਨਵੇਂ ਕਾਨੂੰਨ ਲਿਆਂਦੇ ਗਏ ਨੇ। ਉਹ ਕਾਨੂੰਨਾਂ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਹੈ, ਅ, ਪਹਿ- ਪਹਿਲਾਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ ਕਾਨੂੰਨੀ ਤੌਰ ਤੇ, ਅ, ਚਾਹੇ ਮਿਨੀਮਮ ਵੇਜਸ ਐਕਟ ਹੈਗਾ ਹੈ, ਤਨਖਾਹ ਦੀ ਗੱਲ ਹੋਵੇ, ਅ, ਚਾਹੇ ਉਹ ਸਾਡੇ ਜਿਹੜੇ ਹੈਗੇ ਉਜਰਤਾਂ ਦੀ ਗੱਲ ਹੋਵੇ, ਅ, ਚਾਹੇ ਉਹਦੇ ਵਿੱਚ ਅ, ਹੋਰ ਅ, ਜਿੰਨਾ ਵੀ ਹੈਗਾ ਸੀ ਸਾਡੇ ਵਿੱਚ ਜਿਹੜੀ ਸਾਨੂੰ ਰਿਲੀਫ ਮਿਲਦਾ ਸੀ, ਬੈਨੀਫਿਟ ਮਿਲਦਾ ਸੀ, ਉਹ ਸਾਰੇ ਦਾ ਸਾਰਾ ਅ, ਸਾਡੇ ਕੋਲ ਖੋਹ ਲਿਆ ਗਿਆ ਹੈ। ਔਰ ਇਹ ਜਿਹੜੇ ਕਾਨੂੰਨ ਨੇ ਸਾਡੇ ਕੋਲੋਂ ਅ, ਕੇਂਦਰ ਸਰਕਾਰ ਨੇ ਅ, ਥੋਪੇ ਨੇ। ਇਵਨ ਕਿ ਜਿਹੜੇ ਜਿਨ੍ਹਾਂ ਲਈ ਕਾਨੂੰਨ ਬਣੇ ਨੇ, ਉਹਨਾਂ ਦਾ ਕਿਸੇ ਵੀ ਨੁਮਾਇੰਦੇ ਤੋਂ ਕੋਈ ਰਾਏ ਤੱਕ ਨਹੀਂ ਲਈ ਗਈ। ਔਰ ਇਹ ਕਾਨੂੰਨ ਇਕੱਲੇ ਭਾਰਤ ਵਿੱਚ ਨਹੀਂ ਲਿਆਂਦੇ ਜਾ ਰਹੇ। ਅ, ਕੌਮਾਂਤਰੀ ਪੱਧਰ ਦੀ ਗੱਲ ਕਰੀਏ ਤਾਂ ਦੁਨੀਆ ਭਰ ਦੀ ਅ, ਜੇਕਰ ਸਰਮਾਏਦਾਰੀ ਦੀ ਗੱਲ ਕਰੀਏ ਤੇ ਅੱਜ ਟਰੰਪ ਦਾ ਜਿਹੜਾ ਬੋਲਬਾਲਾ ਹੈ, ਉਹ ਦੁਨੀਆ ਦੀ ਸਰਮਾਏਦਾਰੀ ਦੇ ਉੱਪਰ ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ, ਉਹ ਦੁਨੀਆ ਦਾ ਥਾਣੇਦਾਰ ਬਣਿਆ ਹੋਇਆ ਹੈ। ਔਰ ਉਸ ਬੰਦੇ ਦੇ ਦੇਸ਼ ਦੇ ਵਿੱਚ ਵੀ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦੀ ਗਿਣਤੀ ਵਿੱਚ ਉੱਥੋਂ ਦੇ ਲੋਕ ਸੜਕਾਂ ਤੇ ਉਤਰ ਆਏ ਨੇ ਔਰ ਨਵੀਆਂ-ਨਵੀਆਂ ਫਾਈਲਾਂ ਜਿਹੜੀਆਂ ਨੇ, ਜਿਹੜੀਆਂ ਕਿ ਘਿਨਾਉਣੀਆਂ ਅ, ਉਹਨਾਂ ਦੀਆਂ ਕਹਿ ਸਕਦੇ ਹਾਂ, ਹਰਕਤਾਂ ਕਹਿ ਸਕਦੇ ਹਾਂ, ਉਹਨਾਂ ਦੇ ਕਾਰਨਾਮੇ ਜਿਹੜੇ ਉਹ ਬਾਹਰ ਆ ਰਹੇ ਨੇ। ਔਰ ਇਹ ਸਰਮਾਏਦਾਰੀ ਕਿਸ ਹੱਦ ਤੱਕ ਚਲੀ ਜਾ ਸਕਦੀ ਹੈ, ਇਹ ਸਰਮਾਏਦਾਰੀ ਦਾ ਖਾਸਾ ਹੈ। ਔਰ ਸਮਾਜਵਾਦੀ ਪ੍ਰਬੰਧ ਵਿੱਚ ਮਨੁੱਖਤਾ ਦੀ ਕਦਰ ਹੁੰਦੀ ਹੈ, ਕਿਰਤ ਦੀ ਕਦਰ ਹੁੰਦੀ ਹੈ, ਸਭ ਨੂੰ ਰੁਜ਼ਗਾਰ ਦੀ ਗਰੰਟੀ ਹੁੰਦੀ ਹੈ, ਸਭ ਨੂੰ ਇਲਾਜ ਦੀ ਗਰੰਟੀ ਹੁੰਦੀ ਹੈ, ਸਭ ਨੂੰ ਐਜੂਕੇਸ਼ਨ ਦੀ ਗਰੰਟੀ ਹੁੰਦੀ ਹੈ। ਜਦੋਂ ਸਰਮਾਏਦਾਰੀ ਸਿਸਟਮ ਹੋਏਗਾ ਤੇ ਫਿਰ ਇਦਾਂ ਦੇ ਕਾਨੂੰਨ ਬਣਨੇ ਸੁਭਾਵਿਕ ਨੇ। ਔਰ ਇਹ ਜੇਕਰ ਕਾਨੂੰਨ ਹਟਾਉਣੇ ਨੇ, ਜੇਕਰ ਕਾਨੂੰਨ ਤੁਸੀਂ ਚਾਹੁੰਦੇ ਹੋ, ਅ, ਤੁਸੀਂ ਮੀਡੀਆ ਨਾਲ ਸੰਬੰਧਿਤ ਹੋ, ਪੱਤਰਕਾਰਤਾ ਨੂੰ ਪੂਰਨ ਤੌਰ ਤੇ ਕੰਟਰੋਲ ਕਰ ਲੈਣਾ, ਭਾਵ ਪੱਤਰਕਾਰ ਕੋਈ ਸਵਾਲ ਹੀ ਨਾ ਕਰ ਸਕੇ, ਲੋਕਾਂ ਦੀ ਗੱਲ ਹੀ ਨਾ ਕਰ ਸਕੇ, ਸਰਕਾਰ ਦੇ ਖਿਲਾਫ ਸਵਾਲ ਚੁੱਕ ਹੀ ਨਾ ਸਕੇ, ਉਹ ਵੀ ਕਾਨੂੰਨੀ ਤੌਰ ਤੇ ਆਵਾਜ਼ ਬੰਦ ਕਰਨ ਵਾਸਤੇ ਬਿੱਲ ਲਿਆਂਦੇ ਜਾ ਰਹੇ ਨੇ। IT cell ਦਾ ਬੜਾ ਪ੍ਰਚਲਨ ਨਾ ਹੋ ਗਿਆ, ਉਹ ਚੱਲਿਆ ਅ, ਆਮ ਆਦਮੀ ਪਾਰਟੀ ਤੋਂ, ਬੀਜੇਪੀ ਤੋਂ, ਕਿ ਇਹਨਾਂ ਦਾ ਫਲਾਣਾ ਫਲਾਣਾ ਜਿਹੜਾ IT cell ਹੈ, ਉਹ ਲੋਕਾਂ ਦੇ ਬੋਲਣ ਦੇ ਖਿਲਾਫ ਜਿਹੜਾ ਕਮੈਂਟ ਕਰਦਾ ਹੈ।
ਅੱਜ ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਐਕਟ ਆਇਆ ਹੈ, ਉਹਦੇ ਵਿੱਚ ਹੋਰ ਅਮੈਂਡਮੈਂਟ ਕਰਕੇ ਜਿਹੜਾ ਵੀ ਸੋਸ਼ਲ ਮੀਡੀਆ ਤੇ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਲਿਖੇਗਾ, ਪਾਏਗਾ, ਉਹਦਾ ਮੂੰਹ ਬੰਦ ਕਰਾਉਣ ਵਾਸਤੇ ਕਾਨੂੰਨ ਲਿਆਂਦਾ ਜਾ ਰਿਹਾ ਹੈ। ਮੀਡੀਆ ਤਾਂ ਦੂਰ ਦੀ ਗੱਲ ਹੈ, ਜਿਹੜੇ ਆਮ ਲੋਕ ਨੇ, ਵਿਅਕਤੀਗਤ ਤੌਰ ਤੇ ਵੀ ਜੇਕਰ ਕੋਈ ਬੋਲੇਗਾ ਤੇ ਉਹਦੇ ਖਿਲਾਫ ਐਕਸ਼ਨ ਲੈਣ ਦੀ ਗੱਲ, ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਕੇ, ਕੋਈ ਅਪੀਲ ਦਲੀਲ ਨਹੀਂ ਹੈ। ਕੋਈ ਜਿਹੜਾ ਪਹਿਲਾਂ ਇੱਕ ਮਰਿਆਦਾ ਸੀ, ਸਾਡੇ ਜਿਹੜੇ ਕਾਨੂੰਨ ਸੀ, ਗਰੀਬ ਨੂੰ ਵੀ, ਮੱਧ ਵਰਗ ਨੂੰ ਵੀ ਔਰ ਉੱਚ ਵਰਗ ਨੂੰ ਵੀ ਉਸ ਕਾਨੂੰਨੀ ਪ੍ਰਕਿਰਿਆ ਵਿੱਚੋਂ ਨਿਕਲਣਾ ਪੈਂਦਾ ਸੀ, ਇੱਕ ਕਾਨੂੰਨੀ ਪ੍ਰੋਸੈਸ ਸੀ, ਪ੍ਰੋਸੀਡ ਕਰਨਾ ਪੈਂਦਾ ਸੀ, ਪਰ ਅੱਜ ਉਹ ਪ੍ਰੋਸੀਡਿੰਗ ਸਾਰੀਆਂ ਖਤਮ ਕਰ ਦਿੱਤੀਆਂ ਜਾ ਰਹੀਆਂ ਨੇ ਔਰ ਵੱਡੇ ਹਮਲੇ ਨੇ।
ਪਰਮਜੀਤ ਜੀ, ਇੱਕ ਸਵਾਲ ਜ਼ਰੂਰੀ ਹੈ ਬਈ ਅੱਜ ਪੰਜਾਬ ਸਰਕਾਰ ਸੈਂਟਰ ਦੇ ਨਾਰੇ ਲਗਾ ਰਹੀ ਹੈ ਤੇ ਜਥੇਬੰਦੀਆਂ ਪੰਜਾਬ ਸਰਕਾਰ ਦੇ ਨਾਰੇ ਲਗਾ ਰਹੇ ਤੇ ਇੱਥੇ ਪ੍ਰੋਟੈਸਟ ਉਹ ਵੀ ਕਰ ਰਹੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਤਾਂ ਸਿਰਫ ਇੱਕ ਸ਼ੋਸ਼ਾ ਕਰ ਰਹੀ ਹੈ ਕਿ ਕੇਂਦਰ ਸਰਕਾਰ ਖਿਲਾਫ ਨਹੀਂ, ਐਕਚੁਅਲ ਦੇ ਵਿੱਚ ਉਹਨਾਂ ਦਾ ਕੋਈ ਕਾਂਗਰਸ ਦੇ ਖਿਲਾਫ, ਕੋਈ ਉਹਨਾਂ ਦੇ ਆਗੂ ਦੇ ਖਿਲਾਫ ਕੋਈ ਬੋਲਿਆ ਹੈ, ਉਹਦੇ ਲਈ ਜਿਹੜਾ ਹੈਗਾ ਉਹ ਕੋਈ ਪ੍ਰਦਰਸ਼ਨ ਹੈਗਾ। ਉਹ ਇਹ ਇਹ ਵੀ ਟੀਮ ਆਮ ਜਿਹੜਾ ਪ੍ਰਚਾਰਿਆ ਜਾ ਰਿਹਾ ਹੈ, ਇਹ ਵੀ ਲੋਕ ਵਿਰੋਧੀ ਹੈ। ਸਰਮਾਇਆਦਾਰੀ ਦਾ ਇੱਕ ਬਦਲਵਾਂ ਰੂਪ ਸੀ ਜਿਹੜਾ ਬਦਲਾਵ ਦਾ ਤੁਹਾਨੂੰ ਸਮਝ ਲੱਗੀ, ਇਹ ਬਦਲਾਵ ਨਹੀਂ ਸੀ, ਸਰਮਾਇਆਦਾਰੀ ਦਾ ਬਦਲਵਾਂ ਰੂਪ ਤੁਹਾਡੇ ਸਾਹਮਣੇ ਹੈ।
ਢਾਬਾ ਸਾਹਿਬ, ਇੱਕ ਜਿਹੜਾ ਬੀਜੇਪੀ ਵੱਲੋਂ ਪੰਜਾਬ ਵਿੱਚ ਡੇਰਿਆਂ ਦਾ ਸਹਾਰਾ ਲਿਆ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹੈ ਕਿ ਅਸਲ ਵਿੱਚ ਕੀ ਹੈ ਕਿ ਧਾਰਮਿਕਤਾ ਮਨੁੱਖ ਦੀ ਆਪਣੀ ਆਸਥਾ ਹੈ, ਮਨੁੱਖ ਜਿੱਧਰ ਮਰਜ਼ੀ ਜਾਏ ਉਹਦੇ ਤੇ ਮੈਂ ਸਮਝਦਾ ਉਹਦੇ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਆਪੋ ਆਪਣੀ ਸਮਝ ਹੈ ਧਾਰਮਿਕ ਡੇਰਿਆਂ ਦਾ, ਮੁਖੀਆਂ ਦਾ, ਜਿਹੜਾ ਸੰਤ ਸਮਾਜ ਜਿਨ੍ਹਾਂ ਨੂੰ ਨਾਂ ਦਿੱਤਾ ਜਾ ਰਿਹਾ, ਜਿਹੜਾ ਪ੍ਰਚਲਿਤ ਹੈ, ਉਹ ਉਹਨਾਂ ਦੀ ਆਪਣੀ ਸਮਝ ਦਾ ਹਿੱਸਾ ਹੈ। ਕਿਹੜੀ ਪਾਰਟੀ ਨੇ ਕਿਹਦਾ ਕਿਵੇਂ ਸਹਾਰਾ ਲੈਣਾ, ਸਰਮਾਇਆਦਾਰੀ ਦਾ ਇੱਕ ਇਹ ਪਲਾਨਿੰਗ ਹੈ, ਉਹ ਆਪਣੀ ਪਲਾਨਿੰਗ ਦੇ ਨਾਲ ਇਹ ਸਾਰਾ ਕੰਮ ਕਰਦੀ ਹੈ। ਉਹਦੇ ਬਾਰੇ ਮੈਂ ਸਮਝਦਾ ਜ਼ਿਆਦਾ ਅੱਜ ਦੀ ਘੜੀ ਵਿੱਚ ਜਦੋਂ ਤੱਕ ਕਲੀਅਰ ਨਹੀਂ ਹੁੰਦਾ ਕਮੈਂਟ ਕਰਨਾ ਮੈਂ ਸਮਝਦਾ ਵਾਜਬ ਨਹੀਂ ਹੈ।
ਢਾਬਾ ਸਾਹਿਬ, ਜਿਹੜੀ ਨਿਆਂਇਕ ਪ੍ਰਣਾਲੀ ਹੈ ਕੁਛ ਬਚੀ ਹੈ ਕਿ ਬਿਲਕੁਲ ਕਬਜ਼ਾ ਹੋ ਚੁੱਕਿਆ ਜੀ ਕਾਰਪੋਰੇਟ ਦਾ?
ਇਹ ਲਗਭਗ ਮੈਂ ਸਮਝਦਾ ਨੱਬੇ ਪਰਸੈਂਟ ਜਿਹੜਾ ਹੈਗਾ ਉਹ ਕਬਜ਼ਾ ਕਾਰਪੋਰੇਟ ਸੈਕਟਰ ਦਾ, ਦੁਨੀਆ ਭਰ ਦੀ ਸਰਮਾਇਆਦਾਰੀ ਦਾ ਉਹਦਾ ਹਿੱਸਾ ਹੈ। ਭਾਰਤ ਦੇਸ਼ ਕਬਜ਼ੇ ਦੀ ਗੱਲ ਮੰਨੀ ਜਾ ਸਕਦੀ ਹੈ। ਕੁਝ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਜੱਜਸ ਨੇ, ਜੁਡੀਸ਼ਰੀ ਬਚੀ ਹੈ ਅੱਜ, ਜਿਹਦੇ ਲੋਕ ਅਜੇ ਤਾਕ ਲਗਾਈ ਬੈਠੇ ਨੇ ਕਿ ਐਸ I R ਜਿਵੇਂ ਜਿਹੜਾ ਵਿਸ਼ੇਸ਼ ਵੋਟ ਦੀ ਤਫਤੀਸ਼ ਕਰਨ ਦਾ ਕੰਮ ਚੱਲਿਆ ਜਾ ਰਿਹਾ, ਵੋਟਾਂ ਨਜਾਇਜ਼ ਤੌਰ ਤੇ ਕੱਟੀਆਂ ਜਾ ਰਹੀਆਂ ਨੇ, ਉਹਦੇ ਵਿੱਚ ਜੱਜ ਜੱਜਾਂ ਦੀ ਭੂਮਿਕਾ ਵੀ ਜਿਹੜੀ ਕਿਤੇ ਨਾ ਕਿਤੇ ਸ਼ੱਕਾਂ ਦੇ ਘੇਰੇ ਵਿੱਚ ਆ ਰਹੀ ਹੈ। ਪਰ ਅਜੇ ਭਾਵੇਂ ਦਸ ਪਰਸੈਂਟ ਬਚੀ, ਦਸ ਪਰਸੈਂਟ ਬਹੁਤ ਵੱਡਾ ਹੁੰਦਾ ਹੈ। ਅੱਜ ਵੀ ਜਿਹੜੇ ਜੱਜ ਨੇ ਫੈਸਲੇ ਲੋਕ ਹਿੱਤ ਵਿੱਚ ਕਰ ਰਹੇ ਨੇ, ਅਜੇ ਲੋਕਾਂ ਦੀ ਉਮੀਦ ਟੁੱਟੀ ਨਹੀਂ ਹੈ, ਉਮੀਦ ਜਿਹੜੀ ਬਾਕੀ ਹੈ। ਔਰ ਇਹ ਨਾਲ ਦੀ ਨਾਲ ਮੈਂ ਕਹਿ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਘਟਨਾਵਾਂ ਵਾਪਰ ਰਹੀਆਂ ਨੇ, ਇਹਨੂੰ ਜੇ ਤੁਸੀਂ ਅਗਾਂਹ ਵਧੂ ਸੋਚ ਨਾਲ ਵੇਖੋ ਤਾਂ ਏ ਆਈ ਜਿਹੜੀ ਆ ਰਹੀ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਉਹਨੇ ਜਿਹੜੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੇ ਆਸ ਲਾਈ ਬੈਠੇ ਨੇ ਸਾਨੂੰ ਕੰਮ ਮਿਲੇਗਾ, ਭਵਿੱਖ ਦੇ ਵਿੱਚ ਉਹਨਾਂ ਤੋਂ ਬਿਲਕੁਲ ਕੰਮ ਖੋਹ ਲਿਆ ਜਾਣਾ ਹੈ, ਕੰਮ ਤੋਂ ਵਿਹਲਾ ਕਰ ਦਿੱਤਾ ਜਾਣਾ। ਈਵਨ ਕਿ ਜਿਹੜੇ ਲੱਗੇ ਹੋਏ ਮੁਲਾਜ਼ਮ ਨੇ ਉਹਨਾਂ ਤੇ ਵੱਖਰੀਆਂ ਵੱਖਰੀਆਂ ਪਾਬੰਦੀਆਂ ਸ਼ਰਤਾਂ ਲਾ ਕੇ ਉਹ ਸ਼ਰਤਾਂ ਕੰਡੀਸ਼ਨਾਂ ਪੂਰੀਆਂ ਨਹੀਂ ਕਰ ਸਕਣਗੇ, ਉਹਨਾਂ ਨੂੰ ਵਿਭਾਗਾਂ ਤੋਂ ਬਾਹਰ ਕੱਢ ਦਿੱਤਾ ਜਾਏਗਾ। ਜੇ ਇੱਥੇ ਧਰਨੇ ਲੱਗ ਰਹੇ ਨੇ ਭਾਰਤ ਦੇ ਵਿੱਚ, ਪ੍ਰੋਟੈਸਟ ਹੋ ਰਹੇ ਨੇ, ਤੇ ਅਮਰੀਕਾ ਦੇ ਵਿੱਚ ਵੀ ਹੋ ਰਹੇ ਨੇ, ਕਰੋੜਾਂ ਲੋਕ ਜਿਹੜੇ ਸੜਕਾਂ ਤੇ ਆ ਗਏ ਨੇ। ਔਰ ਇਹਦਾ ਪ੍ਰਮਾਣ ਜਿਹੜਾ ਪੋਜ਼ਿਟਿਵ ਹੈ, ਜਿਹੜਾ ਤੁਹਾਡਾ ਸਵਾਲ ਸੀ ਉਹਦੇ ਨਾਲ ਜੁੜ ਕੀ ਹੈ, ਪੋਜ਼ਿਟਿਵ ਅਜੇ ਵੀ ਬਚਿਆ ਹੈ। ਜਿਹੜੀ ਜਵਾਨੀ ਹੈ, ਜਿਹਨੂੰ ਜੈਡ ਜੀ ਕਿਹਾ ਗਿਆ, ਨਵੀਂ ਜਨਰੇਸ਼ਨ ਦਾ ਜਿਹੜਾ ਨਾਂ ਦਿੱਤਾ ਗਿਆ ਹੈ, ਉਹ ਅੰਗੜਾਈ ਲੈ ਰਹੀ ਹੈ। ਔਰ ਉਹ ਜਿਹੜੀ ਜਨਰੇਸ਼ਨ ਹੈ, ਸਪੈਸ਼ਲ ਤੁਸੀਂ ਨੋਟ ਕਰਿਓ, ਉਹ ਬਾ ਕਮਾਲ ਹੈ, ਉਹ ਇਮਾਨਦਾਰ ਹੈ, ਉਹ ਸੱਚੀ ਹੈ, ਸੁੱਚੀ, ਉਹ ਫਰੇਬ ਤੇ ਵਿਸ਼ਵਾਸ ਨਹੀਂ ਕਰਦੀ। ਉਹ ਜਨਰੇਸ਼ਨ ਸੱਚ ਤੇ ਵਿਸ਼ਵਾਸ ਕਰਦੀ ਹੈ। ਉਹ ਜਨਰੇਸ਼ਨ ਡੀਪਲੀ ਪੜ੍ਹ ਕੇ, ਸੋਚ ਕੇ, ਵਿਚਾਰ ਕੇ ਆਪਣਾ ਡਿਸੀਜਨ ਲੈ ਰਹੀ ਹੈ। ਭਵਿੱਖ ਉਸ ਜਵਾਨੀ ਦਾ ਹੈ, ਭਵਿੱਖ ਉਹ ਪਵਿੱਤਰ ਜਿਹੜੇ ਨੌਜਵਾਨ ਨੇ, ਕਿਸੇ ਵੀ ਦੇਸ਼ ਦੀ ਜਵਾਨੀ ਹੈ ਉਹਦਾ ਹੈ। ਉਹ ਹਰ ਚੀਜ਼ ਨੂੰ ਵਾਚ ਕੇ, ਵੇਖ ਕੇ ਉਹ ਡਿਸੀਜਨ ਲੈ ਰਹੇ ਨੇ। ਕੋਈ ਜਿੰਨਾ ਮਰਜ਼ੀ ਬਹਿਕਾਵੇ ਵਿੱਚ ਲਿਆ ਕੇ, ਜਿੰਨਾ ਮਰਜ਼ੀ ਉਹ ਧੋਖੇ ਵਿੱਚ ਲਿਆ ਕੇ ਲੋਕਾਂ ਨੂੰ ਝੂਠ ਪ੍ਰਚਾਰ ਕਰ ਲਵੇ, ਪਰ ਉਹ ਜਵਾਨੀ ਹੁਣ ਝੂਠ ਪ੍ਰਚਾਰ ਤੇ ਯਕੀਨ ਕਰਨ ਵਾਲੀ ਨਹੀਂ ਹੈ। ਜਿੰਨੀ ਮਰਜ਼ੀ ਇਸ਼ਤਿਹਾਰਬਾਜ਼ੀ ਕਰ ਲਓ ਕਿ ਨੌਕਰੀ ਦਿੱਤੀ ਹੈ, ਜੇ ਪੰਜਾਬ ਦਾ ਇੱਕ ਕਰੋੜ ਮੁੰਡਾ ਕੁੜੀ ਬੇਰੁਜ਼ਗਾਰ ਹੈ, ਇਹਨਾਂ ਦੀ ਡਾਟੇ ਦੇ ਮੁਤਾਬਕ ਜੇ ਸੱਠ ਹਜ਼ਾਰ ਮੁੰਡੇ ਕੁੜੀਆਂ ਰੁਜ਼ਗਾਰ ਮਿਲ ਵੀ ਗਿਆ ਹੈ ਤੇ ਕਿੰਨੇ ਪਰਸੈਂਟ ਬਣਦਾ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਕਿਸੇ ਵੀ ਕੀਮਤ ਤੇ ਹੁਣ ਜਵਾਨੀ ਜੁਮਲਿਆਂ ਦੇ ਨਾਲ, ਲਾਰਿਆਂ ਦੇ ਨਾਲ, ਇਸ ਤਰ੍ਹਾਂ ਝੂਠੇ ਵਾਅਦਿਆਂ ਦੇ ਨਾਲ ਜਿਹੜਾ ਹੈਗਾ ਸਬਰ ਨਹੀਂ ਕਰੇਗੀ। ਉਹਨਾਂ ਨੂੰ ਹਕੀਕਤ ਦੇ ਵਿੱਚ ਰੁਜ਼ਗਾਰ ਚਾਹੀਦਾ ਹੈ, ਨੌਕਰੀ ਦੀ ਗਰੰਟੀ ਚਾਹੀਦੀ ਹੈ, ਐਜੂਕੇਸ਼ਨ ਦੀ ਗਰੰਟੀ ਚਾਹੀਦੀ ਹੈ, ਇਲਾਜ ਦੀ ਗਰੰਟੀ ਚਾਹੀਦੀ ਹੈ। ਇਲਾਜ ਦਾ ਦਸ ਲੱਖ ਦਾ ਬੀਮੇ ਦਾ ਕਿੰਨਾ ਰੌਲਾ ਪਿਆ ਹੈ, ਐਜੂਕੇਸ਼ਨ ਦਾ ਕਿੰਨਾ ਮਾਮਲਾ ਚੱਲ ਰਿਹਾ ਹੈ, ਪਰ ਇਹਦੇ ਵਿੱਚ ਪੋਜ਼ਿਟਿਵ ਪੱਖ ਹੈ। ਸਾਡੇ ਹੀ ਭਾਰਤ ਦਾ ਦੇਸ਼ ਦਾ ਰਾਜ ਹੈ ਕੇਰਲਾ ਹੈ, ਉੱਥੇ ਗ੍ਰੈਜੂਏਸ਼ਨ ਤੱਕ, ਬੀਏ ਤੱਕ ਹੀ ਐਜੂਕੇਸ਼ਨ ਸਾਰਿਆਂ ਲਈ, ਕੋਈ ਜਾਤ ਪਾਤ ਨਹੀਂ ਹੈ, ਸਾਰਿਆਂ ਲਈ ਫ੍ਰੀ ਕਰ ਦਿੱਤੀ ਗਈ ਹੈ। ਤਾਂ ਸਾਨੂੰ ਇਹ ਆਸ ਦੀ ਕਿਰਨ ਤਾਂ ਦਿਸਦੀ ਹੈ ਨਾ। ਜਿੱਥੇ ਲਾਲ ਝੰਡੇ ਵਾਲਿਆਂ ਦਾ, ਕਮਿਊਨਿਸਟਾਂ ਦਾ ਰਾਜ ਰਹੇਗਾ, ਸਮਾਜਵਾਦੀ ਰਾਜ ਦੀ ਜਿਹੜੀ ਜਿੱਥੋਂ ਚਿਣਗ ਜਗਦੀ ਹੈ, ਰੋਸ਼ਨੀ ਜਗਦੀ ਹੈ, ਉੱਥੇ ਜਿਹੜਾ ਹੈਗਾ ਅੱਜ ਵੀ ਆਸ ਹੈ। ਪੱਤਰਕਾਰ ਭਰਾਵਾਂ ਨੂੰ ਕਹਿਣਾ ਆ ਕਿ ਉਹ ਹਿੱਕ ਠੋਕ ਕੇ ਬੜੀ ਸੰਜੀਦਗੀ ਦੇ ਨਾਲ, ਚੇਤਨ ਮਨ ਦੇ ਨਾਲ ਲੋਕ ਮੁੱਦਿਆਂ ਨੂੰ ਚੱਕੋ। ਤੁਸੀਂ ਚੱਕ ਰਹੇ ਹੋ, ਤੁਹਾਨੂੰ ਸਲੂਟ ਹੈ। ਭਵਿੱਖ ਤੁਹਾਡਾ ਹੈ, ਕਾਨੂੰਨ ਤੁਹਾਡੇ ਹੱਕ ਵਿੱਚ ਵੀ ਬਣਨਗੇ ਔਰ ਤੁਹਾਨੂੰ ਚੱਲਦਾ ਰੱਖਣ ਵਾਸਤੇ ਵਧੀਆ ਤੁਸੀਂ ਸੇਵਾਵਾਂ ਦੇ ਸਕੋ, ਉਹਦੇ ਲਈ ਵੀ ਜਿਹੜੀਆਂ ਜਥੇਬੰਦੀਆਂ ਨੇ ਤੁਹਾਡਾ ਸਾਥ ਦੇਣਗੀਆਂ। ਬਹੁਤ ਬਹੁਤ ਧੰਨਵਾਦ।
ਇੱਕ ਸਵਾਲ ਲਾਸਟ ਹੈ ਜੀ। ਕੱਲ੍ਹ ਦਾ ਇੱਕ ਫਾਜ਼ਿਲਕਾ ਦੇ ਨਾਰਾ ਚੱਲਿਆ, ਬੱਲਾ ਘੁਮਾਓ ਨਸ਼ਾ ਨਸ਼ਾ ਭਜਾਓ, ਕੀ ਇਹ ਕਾਮਯਾਬ ਹੋ ਸਕੇਗਾ?
ਬੱਲਾ ਮਤਲਬ
ਮਤਲਬ ਕਿ ਜੋ ਕੱਲ੍ਹ ਇੱਥੇ ਆਏ ਸੀ ਗੁਲਾਬ ਚੰਦ ਜੀ, ਉਹਨਾਂ ਨੇ ਦੋ ਤਿੰਨ ਨਾਰੇ ਛੱਡਿਆ ਕਿ ਬੱਲਾ ਘੁਮਾਓ ਨਸ਼ਾ ਭਗਾਓ।
ਹਾਂ ਹਾਂ ਜੀ ਜੀ, ਨਹੀਂ ਮੈਂ ਇਹ ਕਲੀਅਰ ਹੈ ਮੈਨੂੰ ਹੋ ਜਾਵੇ। ਬੱਲਾ ਇੱਕ ਤਾਂ ਬੈਟ ਬੱਲਾ ਹੈ, ਉਹਨਾਂ ਨੇ ਸਪੋਰਟਸ ਦੀ ਗੱਲ ਕੀਤੀ ਹੈ।
ਹਾਂਜੀ ਜੀ ਜੀ।
ਸਪੋਰਟਸ ਵੱਲ ਨੌਜਵਾਨਾਂ ਨੂੰ ਪ੍ਰੇਰਨਾ ਬਹੁਤ ਵਧੀਆ ਗੱਲ ਹੈ, ਉਹਨਾਂ ਦਾ ਧੰਨਵਾਦ ਹੈ। ਪਰ ਸਪੋਰਟਸ ਵਿੱਚ ਜਾਣਾ, ਕਿਹੜੀ ਜਵਾਨੀ ਜਾ ਰਹੀ ਹੈ, ਕੀ ਉਹਨੂੰ ਪੌਸ਼ਟਿਕ ਭੋਜਨ ਮਿਲ ਰਿਹਾ?
ਪੌਸ਼ਟਿਕ ਭੋਜਨ ਦੋ ਰੋਟੀਆਂ ਚਾਵਲ ਨਹੀਂ ਹੈ, ਦਾਲ ਨਹੀਂ ਹੈ। ਪੌਸ਼ਟਿਕ ਭੋਜਨ ਜੂਸ ਵੀ ਹੈ, ਦੁੱਧ ਵੀ ਹੈ, ਪਨੀਰ ਵੀ ਹੈ, ਜੇ ਕੋਈ ਨਾਨ ਵੈਜ ਖਾ ਲੈਂਦਾ ਤਾਂ ਉਹ ਵੀ ਹੈ। ਸਾਡੇ ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਜਿਹੜੀ ਹੈ ਉਹ ਤਾਂ ਭੁੱਖ ਨਾਲ ਤਰਾਹ ਤਰਾਹ ਕਰ ਰਹੀ ਹੈ, ਤੇ ਜੇ ਗੁਲਾਬ ਚੰਦ ਕਟਾਰੀਆ ਜੀ ਮਾਨਯੋਗ ਰਾਜਪਾਲ ਸਾਹਿਬ ਉਹ ਬੱਲਾ ਕਮਾਣ ਦੀ ਗੱਲ ਕਰ ਰਹੇ ਨੇ, ਹਾਕੀ ਵੀ ਕਮਾਣ, ਖੋ ਖੋ ਵੀ ਕਮਾਣ, ਕਬੱਡੀ ਵੀ ਕਮਾਣ, ਸਾਰੀ ਗੇਮਸ ਵਿੱਚ ਕਮਾਣ, ਸਭ ਤੋਂ ਪਹਿਲਾਂ ਇਹ ਦੇਖਣ ਕਿ ਇਹਨਾਂ ਲੋਕਾਂ ਕੋਲ ਰੋਜੀ ਰੋਟੀ ਹੈ ਕਿ ਨਹੀਂ। ਰੋਜੀ ਰੋਟੀ ਦੇ ਜਦੋਂ ਲਾਲੇ ਪਏ ਹੋਏ ਨੇ, ਪੇਟ ਨਾਲ ਪਈਆਂ ਰੋਟੀਆਂ ਸਭੀ ਗੱਲਾਂ ਖੋਟੀਆਂ, ਜੇ ਉਹਨਾਂ ਦੇ ਪੇਟ ਵਿੱਚ ਨਹੀਂ ਹੈ ਤਾਂ ਫਿਰ ਉਹ ਬੱਲਾ ਨਹੀਂ ਕਮਾ ਸਕਣਗੇ। ਜੇ ਬੱਲਾ ਕਮਾਉਣਾ ਹੈ ਤੇ ਉਹਨਾਂ ਦੇ ਪੌਸ਼ਟਿਕ ਭੋਜਨ ਦਾ ਵੀ ਪ੍ਰਬੰਧ, ਰੁਜ਼ਗਾਰ ਦਾ ਪ੍ਰਬੰਧ ਪਹਿਲਾਂ ਕਰਨਾ ਹੋਏਗਾ। ਬਹੁਤ ਬਹੁਤ ਧੰਨਵਾਦ।
ਬਸ ਆਖਰੀ ਸੰਖੇਪ ਵਿੱਚ ਜਿਹੜੀ ਏ ਆਈ ਹੈ, ਕਿਸ ਤਰ੍ਹਾਂ ਮਤਲਬ ਬੇਰੁਜ਼ਗਾਰ ਕਰੇਗੀ ਲੋਕਾਂ ਨੂੰ, ਜਿਹੜੀ ਇੰਨੀ ਡਿਵੈਲਪ ਹੋ ਰਹੀ ਹੈ? ਆਮ ਸ਼ਬਦਾਂ 'ਚ ਆਪਾਂ ਲੋਕਾਂ ਨੂੰ ਕਿਵੇਂ ਸਮਝਾਵਾਂ ਸਮਝਾਵਾਂਗੇ?
ਇਹ ਆਮ ਸ਼ਬਦਾਂ 'ਚ ਸਪਸ਼ਟ ਜੀ ਇਹ ਹੈ ਕਿ ਜਿਹੜੇ ਟੀਚਰ ਪੜ੍ਹਾ ਰਹੇ ਨੇ, ਹੁਣ ਸਰਕਾਰੀ ਸਕੂਲਾਂ ਵਿੱਚ ਪੈਨਲ ਲੱਗ ਗਏ ਨੇ, ਜਿਹੜੇ ਪੈਨਲ ਲੱਗੇ ਨੇ, ਪ੍ਰੋਜੈਕਟ ਲੱਗੇ ਨੇ, ਇੱਕ ਜਗ੍ਹਾ ਤੇ ਸਿਸਟਮ ਸੈੱਟ ਹੋਏਗਾ, ਉੱਥੋਂ ਜਿਹੜੀ ਹੈ ਉਹ ਆਪਣੀ ਡਰਾਈਵ ਪਾ ਦੇਣਗੇ, ਵੀਡੀਓ ਪਾ ਦੇਣਗੇ, ਸੀਡੀ ਪਾ ਦੇਣਗੇ, ਡੀਵੀਡੀ ਪਾ ਦੇਣਗੇ, ਉਹ ਆਨਲਾਈਨ ਪੜ੍ਹਾਈ ਦਾ ਸਿਸਟਮ ਜਾਏਗਾ। ਔਰ ਟੀਚਰਾਂ ਨੂੰ ਘਰੋਂ ਘਰ ਭੇਜਣ ਦਾ ਤਜਰਬਾ ਵੀ ਜਿਹੜਾ ਹੈਗਾ ਰੋਬੋਟ ਦੀ ਵਰਗੀ ਇੱਕ ਔਰਤ ਬਣਾ ਕੇ ਪੜ੍ਹਾਉਣ ਦਾ ਕਰ ਦਿੱਤਾ ਗਿਆ। ਈਵਨ ਕਿ ਇੱਕ ਡਾਕਟਰ ਨੇ ਦੂਰ ਬੈਠ ਕੇ, ਹਜ਼ਾਰਾਂ ਮੀਲ ਦੂਰ ਬੈਠ ਕੇ ਉਹਨਾਂ ਨੇ ਜਿਹੜਾ ਤਜਰਬਾ ਕੀਤਾ, ਆਪਰੇਸ਼ਨ ਕਰਤਾ ਰੋਬੋਟ ਦੇ ਨਾਲ। ਜੇ ਡਾਕਟਰ ਆਪਰੇਸ਼ਨ ਕਰ ਸਕਦਾ ਤੇ ਫਿਰ ਐਜੂਕੇਸ਼ਨ, ਬਾਕੀ ਡਿਪਾਰਟਮੈਂਟ ਦੇ ਵਿੱਚ, ਈਵਨ ਕਿ ਜਿਹੜੀਆਂ ਕਾਰ ਨੇ, ਚਾਈਨਾ ਨੇ ਤਾਂ ਖੋਜ ਕਰਤੀ ਨਾ, ਕਾਰ ਡਰਾਈਵਰ ਤੋਂ ਬਿਨਾਂ ਚੱਲ ਰਹੀ ਹੈ, ਸੈਂਸਰ ਲੱਗੇ ਹੋਏ ਨੇ, ਉਹ ਕਿਸੇ ਦੇ ਵਿੱਚ ਐਕਸੀਡੈਂਟ ਵੀ ਨਹੀਂ ਕਰਦੀ। ਜੇਕਰ ਡਰਾਈਵਰ ਵਿੱਚ ਮਾਲਕ ਹੈ, ਉਹ ਸੌਂ ਗਿਆ ਤਾਂ ਉੱਥੇ ਗੱਡੀ ਰੁਕ ਜਾਂਦੀ ਹੈ। ਮਤਲਬ ਇਹ ਸੈਂਸਰਸ਼ਿਪ ਇੰਨੀ ਵੱਡੀ ਹੈ, ਪਰ ਏ ਆਈ ਦਾ ਅਸੀਂ ਵਿਰੋਧ ਨਹੀਂ ਕਰਦੇ। ਮੈਂ ਕਹਿੰਦਾ ਅੱਜ ਲੋਕਾਂ ਕੋਲ ਟਾਈਮ ਨਹੀਂ ਹੈ, ਲੋਕ ਵਿਚਾਰੇ ਕਹਿੰਦੇ ਨੇ ਸਾਡੇ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਹੈ। ਏ ਆਈ ਨੇ ਲੋਕਾਂ ਨੂੰ ਸੌਖਾ ਕੀਤਾ ਹੈ। ਏ ਆਈ ਸਮਾਜਿਕ ਭਲੇ ਲਈ ਹੋਵੇ। ਜਿਹੜਾ ਟੀਚਰ ਪੜ੍ਹਾਉਣ ਜਾਂਦਾ ਉਹਦੀ ਵਾਰੀ ਹਫ਼ਤੇ ਵਿੱਚੋਂ ਇੱਕ ਦਿਨ ਆਵੇ, ਡੀਸੀ ਦਫ਼ਤਰ ਆਉਂਦਾ ਇੱਕ ਦਿਨ ਵਿੱਚ ਆਵੇ, ਪੱਤਰਕਾਰ ਜਾਂਦੇ ਨੇ ਉਹਨਾਂ ਦੀ ਇੱਕ ਦਿਨ ਕਵਰੇਜ ਦੀ ਵਾਰੇ, ਪਰ ਉਹਨਾਂ ਨੂੰ ਮਿਹਨਤ ਨਾ ਮਿਲੇ, ਪੱਕੇ ਤੌਰ ਤੇ ਰੁਜ਼ਗਾਰ ਦੀ ਗਰੰਟੀ ਮਿਲੇ। ਮਸ਼ੀਨਾਂ ਨੂੰ, ਏ ਆਈ ਨੂੰ ਮਨੁੱਖਾਂ ਤੋਂ ਵਾਰੋ ਨਾ, ਕੁਰਬਾਨ ਨਾ ਕਰੋ, ਮਨੁੱਖਾਂ ਦੀ ਕੁਰਬਾਨੀ ਨਾ ਲਓ। ਏ ਆਈ ਨੇ ਸੌਖਾ ਕੀਤਾ ਹੈ, ਕੰਮ ਦੇ ਸਮਾਂ ਘੰਟੇ ਘਟਾ ਦਿਓ, ਸਾਰਿਆਂ ਨੂੰ ਕੰਮ ਦਿੱਤਾ ਜਾਏਗਾ। ਜੇ ਤੁਸੀਂ ਦਸ ਪਰਸੈਂਟ ਕੰਮ ਦੇ ਘੰਟੇ ਕਾਨੂੰਨੀ ਤੌਰ ਤੇ, ਅੱਜ ਗੱਲ ਹੋਈ ਨਾ ਟ੍ਰੇਡ ਯੂਨੀਅਨ ਦੇ ਹੜਤਾਲ ਦੇ ਵਿੱਚ ਕਿ ਕੰਮ ਸਮਾਂ ਅੱਠ ਘੰਟੇ ਕਦੋਂ ਹੋਇਆ? ਲੜਾਈ ਲੜ ਕੇ। ਪਹਿਲਾਂ ਚੌਦਾਂ ਘੰਟੇ, ਸੋਲਾਂ ਘੰਟੇ ਕੰਮ ਲਿਆ ਜਾਂਦਾ ਸੀ, ਬੱਚਿਆਂ ਕੋਲ ਵੀ ਕੰਮ ਲਿਆ ਜਾਂਦਾ ਸੀ, ਔਰਤਾਂ ਕੋਲੋਂ ਵੀ ਕੰਮ ਲਿਆ ਜਾਂਦਾ ਸੀ ਬਰਾਬਰ ਤੇ। ਪਰ ਜਦੋਂ ਲੜਾਈ ਲੜੀ ਟ੍ਰੇਡ ਯੂਨੀਅਨ ਨੇ, ਕਮਿਊਨਿਸਟਾਂ ਨੇ, ਲਾਲ ਝੰਡੇ ਵਾਲਿਆਂ ਨੇ, ਤੇ ਕੰਮ ਦੇ ਘੰਟੇ ਦੀ ਜਿਹੜੀ ਗੱਲ ਹੈ ਉਹ ਅੱਠ ਘੰਟੇ ਤੇ ਆ ਗਈ। ਅੱਜ ਨਰੇਗਾ ਦੇ ਵਿੱਚ ਅੱਠ ਤੋਂ ਬਾਰਾਂ ਕਰਤਾ ਮੋਦੀ ਸਾਹਿਬ ਨੇ। ਇਹਦਾ ਸਾਨੂੰ ਗੱਲ ਉਠਾਉਣੀ ਚਾਹੀਦੀ ਹੈ। ਏ ਆਈ ਇੰਨਾ ਕਮਾਲ ਦਾ ਹੈ, ਜੇ ਮਨੁੱਖ ਦੇ ਭਲੇ ਲਈ ਵਰਤੀ ਜਾਵੇ, ਸਮਾਰੀ ਸਰਬੱਤ ਦੇ ਭਲੇ ਲਈ ਵਰਤੀ ਜਾਵੇ, ਤੇ ਇੱਕ ਬੰਦੇ ਨੂੰ ਮਹੀਨੇ ਵਿੱਚ ਇੱਕ ਵਾਰੀ ਜਾਣਾ ਪਏਗਾ, ਪਰ ਉਹਦੀ ਤਨਖਾਹ ਨਹੀਂ ਮਿਲੇਗੀ। ਉਹਨੂੰ ਕੰਮ ਦੇ ਦਿਓ। ਦਸ ਪਰਸੈਂਟ ਜੇਕਰ ਕੰਮ ਸਮੇਂ ਦੀ ਕਟੌਤੀ ਕਰਦੇ ਆਂ, ਘੱਟ ਕਰਦੇ ਆਂ, ਤਾਂ ਗਿਆਰਾਂ ਪਰਸੈਂਟ ਲੋਕਾਂ ਨੂੰ ਕੰਮ ਮਿਲਦਾ ਹੈ। ਜੇ ਵੀਹ ਪਰਸੈਂਟ ਕੰਮ ਸਮਾਂ ਘੱਟ ਕਰ ਦਿੱਤਾ ਜਾਵੇ ਤਾਂ ਪੱਚੀ ਪਰਸੈਂਟ ਲੋਕਾਂ ਨੂੰ ਕੰਮ ਮਿਲਦਾ ਹੈ। ਜੇ ਤੀਹ ਪਰਸੈਂਟ ਕੰਮ ਸਮਾਂ ਘੱਟ ਕਰ ਦਿੱਤਾ ਜਾਵੇ ਤੇ ਬਿਆਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਦਾ ਹੈ। ਜੇ ਚਾਲੀ ਪਰਸੈਂਟ ਕੰਮ ਸਮਾਂ ਘੱਟ ਕਰ ਦਿਓ ਕਾਨੂੰਨੀ ਤੌਰ ਤੇ, ਤੇ ਬਾਹਠ ਪਰਸੈਂਟ ਲੋਕਾਂ ਨੂੰ ਕੰਮ ਮਿਲੇਗਾ। ਜੇ ਪੰਜਾਹ ਪਰਸੈਂਟ ਕੰਮ ਸਮਾਂ ਭਾਵ ਅੱਧਾ ਕੰਮ ਸਮਾਂ ਘਟਾ ਦਿਓ ਤੇ ਭਾਈ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲ ਜਾਏਗਾ। ਇਹ ਏ ਆਈ ਦੀ ਤਕਨੀਕ ਹੈ, ਏ ਆਈ ਦਾ ਕਮਾਲ ਹੈ, ਸਭ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ।
ਧੰਨਵਾਦ।
ਮਿਹਰਬਾਨੀ।